ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਕਿ ਸਾਰੇ ਵਧੀਆ। ਸੋ ਇੱਕ ਛੋਟੀ ਜਿਹੀ ਇਨਫੋਰਮੇਸ਼ਨ, ਜਿਹੜੀ ਫੈਮਿਲੀ ਰੀਯੂਨੀਅਨ ਅਪਾਇੰਟਮੈਂਟਸ ਹੈਗੀਆਂ ਆ, ਓਪਨ ਆ। ਉਹ ਜਿਹੜੀਆਂ ਅਪਾਇੰਟਮੈਂਟ ਓਪਨ ਹੈਗੀਆਂ ਆ, ਉਹ ਪਰ ਹੈਗੀਆਂ ਆ ਕਿ ਜਿਹਦੇ ਕੋਲ ਸਿਟੀਜ਼ਨਸ਼ਿਪ ਹੈਗੀ ਆ, ਰੈੱਡ ਪਾਸਪੋਰਟ ਹੈਗਾ ਆ ਤੇ ਉਹਨਾਂ ਨੇ 90 ਦਿਨ ਤੋਂ ਉੱਪਰ ਵਾਲਾ ਨੂਲਾ ਉਸਤਾ ਜਿਹੜਾ ਹੈਗਾ ਜਿੱਦਾਂ ਮੰਗਵਾਇਆ ਹੋਇਆ ਕਿਸੇ ਲਈ, ਸੋ ਉਹਨਾਂ ਵਾਸਤੇ ਓਪਨ ਆ। ਸੋ ਬਾਕੀ ਵੀ ਜਲਦੀ ਓਪਨ ਮੇਰੇ ਹਿਸਾਬ ਨਾਲ ਹੋਣੀਆਂ ਆ ਤੇ ਟੱਚ 'ਚ ਰਹੋ ਏਜੰਟਾਂ ਦੇ ਜਿਨ੍ਹਾਂ ਤੋਂ ਤੁਸੀਂ ਚੁਕਾਇਆ ਹੋਇਆ ਆ। ਬਾਕੀ ਕਮੈਂਟਾਂ ਦੇ ਜਵਾਬ ਜਿਹੜੇ ਆ ਉਹ ਜ਼ਰੂਰੀ ਹੁੰਦੇ ਆ ਜੀ ਤੁਹਾਡੇ, ਤੇ ਮਜ਼ਾ ਆਉਂਦਾ ਜਦੋਂ ਮੈਂ ਕਮੈਂਟਾਂ ਦੇ ਜਵਾਬ ਦਿੰਦਾ ਤੇ ਬਹੁਤ ਸਾਰੇ ਕਮੈਂਟ ਇਦਾਂ ਦੇ ਹੁੰਦੇ ਜਿਹੜੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਦਿੰਦੇ ਆ। ਸੋ ਚਲੋ ਆਪਾਂ ਕਮੈਂਟਾਂ ਪੜ੍ਹਦੇ ਹਾਂ ਅੱਗੇ। ਸੋ ਸਭ ਤੋਂ ਪਹਿਲਾਂ ਕਮੈਂਟ ਹੈਗਾ ਆ ਕਵਲ ਮਾਝਾ, ਧੰਨਵਾਦ ਵੀਰ ਜੀ ਬਹੁਤ ਬਹੁਤ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਜੀ। ਗੁਰਪ੍ਰੀਤ ਸਿੰਘ, thanks ਵੀਰ ਜੀ, thank you ਜੀ। ਅਜੇਪਾਲ, thanks ਵੀਰ ਜੀ, thank you. Sidhu ਕਹਿ ਰਿਹਾ, ਭਾਜੀ ਨੂਲਾ ਉਸਤਾ ਵੀ ਹਾਈਡ ਕਰਕੇ ਸ਼ੇਅਰ ਕਰ ਦਿਓ ਕਰੋ ਜਿਹੜੇ ਨਿਕਲ ਆਉਂਦੇ ਨੇ। ਹਾਂਜੀ ਭਾਜੀ, ਜ਼ਰੂਰ, ਅਗਲੀ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਨੂਲੇ ਉਸਤੇ ਜਲਦੀ ਜਿਹੜੇ ਹੈਗੇ ਸ਼ੇਅਰ ਕਰਨੇ ਸ਼ੁਰੂ ਕਰੂੰਗਾ, ਕਿਉਂਕਿ ਇੱਕ ਸਾਲ ਵਾਲੇ ਨੂਲੇ ਉਸਤੇ ਵੀ ਜਿਹੜੇ ਹੈਗੇ ਉਹਨਾਂ ਦੀ ਹਿਲਜੁਲ ਸ਼ੁਰੂ ਹੋ ਗਈ ਆ। ਬੁੱਧ ਵੀਰਵਾਰ ਤੱਕ ਤੁਹਾਨੂੰ ਕੁਛ ਨਾ ਕੁਛ ਗੁੱਡ ਨਿਊਜ਼ ਮੈਂ ਦਊਂਗਾ। ਕੁਛ ਦੀਆਂ ਝਲਕੀਆਂ ਵੀ ਮੈਂ ਤੁਹਾਨੂੰ ਆਪਣੇ ਪੇਜ ਦੇ ਉੱਤੇ, ਜਿਹੜਾ YouTube ਦਾ ਚੈਨਲ ਆ, ਇਹਦੇ ਉੱਤੇ ਮੈਂ ਸ਼ੋਅ ਕਰੂੰਗਾ। ਉਸ ਤੋਂ ਬਾਅਦ ਜੀ ਅੱਗੇ ਕਮੈਂਟ ਹੈਗਾ ਆ ਮਨਹੀਰ ਵਿਰਕ, ਸਤਿ ਸ਼੍ਰੀ ਅਕਾਲ ਵੀਰ ਜੀ, ਅਪਾਇੰਟਮੈਂਟ ਦਾ ਰੈਫਰੈਂਸ ਨੰਬਰ ਆ ਗਿਆ, ਪਲੀਜ਼ ਜ਼ਰੂਰ ਦੱਸਣਾ ਕਿ ਅਪਾਇੰਟਮੈਂਟ ਮਿਲ ਜਾਏਗੀ ਹੁਣ, ਕਿੰਨਾ ਟਾਈਮ ਲੱਗੇਗਾ, ਪਲੀਜ਼ ਰਿਪਲਾਈ ਕਰਨਾ। ਹਾਂਜੀ ਭਾਜੀ, ਅਪਾਇੰਟਮੈਂਟ ਜਿਹੜੀ ਹੈਗੀ ਹੈ ਜੀ ਇਸ਼ੂ ਪਹਿਲਾਂ ਇੱਕ ਦਿਨ 'ਚ ਹੋ ਜਾਂਦੀ ਸੀ। ਸਵੇਰੇ ਤੁਸੀਂ ਫਾਰਮ ਫਿਲ ਕਰੋ, ਵੈਬ ਫਾਰਮ ਦਾ ਲਿੰਕ ਆ ਜਾਂਦਾ ਸੀ ਤੇ ਸ਼ਾਮ ਨੂੰ ਅਪਾਇੰਟਮੈਂਟ ਆ ਜਾਂਦੀ ਸੀ। ਪਰ ਹੁਣ ਜਿਹੜਾ ਟਾਈਮ ਲੱਗਦਾ ਪਿਆ ਹੈਗਾ, ਇੱਕ ਹਫ਼ਤੇ ਤੋਂ 10 ਦਿਨ ਦਾ ਜਿਹੜਾ ਹੈਗਾ ਟਾਈਮ ਲੱਗ ਰਿਹਾ ਹੈਗਾ। ਸੋ 10 ਦਿਨ ਤੱਕ ਵੇਟ ਕਰੋ। ਪਰ ਇੱਕ ਚੀਜ਼ ਇੱਥੇ ਜ਼ਿਆਦਾ ਇੰਪੋਰਟੈਂਟ ਇਹ ਆ ਕਿ ਜਿਹੜੀ ਲੌਗਇਨ ਆਈਡੀ ਤੁਹਾਡੀ ਹੈਗੀ ਆ, ਉਹਨੂੰ ਬਾਰ-ਬਾਰ ਖੋਲ੍ਹ ਕੇ ਚੈੱਕ ਕਰੋ। ਜਦੋਂ ਤੁਸੀਂ ਉਹਨੂੰ ਬਾਰ-ਬਾਰ ਖੋਲ੍ਹ ਕੇ ਚੈੱਕ ਕਰੋਗੇ, ਉਹਦੇ ਵਿੱਚ ਇੱਕ ਪੇ ਨਾਓ ਦਾ ਲਿੰਕ ਆਣਾ ਆ। ਉਸ ਲਿੰਕ ਦਾ ਜਿਹੜਾ ਵੈਲਿਡਿਟੀ ਹੈਗੀ ਸਿਰਫ 72 ਘੰਟੇ ਦੀ ਆ। ਜੇ 72 ਘੰਟੇ 'ਚ ਤੁਸੀਂ ਉਹਨੂੰ ਨਾ ਮਤਲਬ ਪੇ ਕੀ ਕਰ ਹੋਇਆ ਤੁਹਾਡੇ ਤੋਂ, ਤੁਹਾਡੀ ਜਿਹੜਾ ਰੈਫਰੈਂਸ ਨੰਬਰ ਵੀ ਜਾਂਦਾ ਲੱਗਣਾ ਤੇ ਤੁਹਾਡੀ ਅਪਾਇੰਟਮੈਂਟ ਵੀ ਕੈਂਸਲ ਹੋ ਜਾਣੀ ਆਟੋਮੈਟਿਕ। ਸੋ ਮਨਦੀਪ ਵਿਰਦੀ, ਮੈਂ ਵੀ ਭਾਜੀ ਹੁਸ਼ਿਆਰਪੁਰ ਹੀ ਰਹਿੰਦਾ ਜੀ। ਆ ਜਾਓ ਜੀ ਜਦੋਂ ਮਰਜ਼ੀ, ਨੰਬਰ ਤੁਹਾਡੇ ਕੋਲ ਹੈਗਾ ਹੀ ਆ, ਕੰਟੈਕਟ ਕਰਕੇ ਜਦੋਂ ਮਰਜ਼ੀ ਮਿਲ ਸਕਦੇ ਹੋ ਤੁਸੀਂ ਭਾਜੀ। ਯੂਜ਼ਰ ਕਵਲ ਮਾਝਾ, ਵੀਰ ਜੀ ਜਿੱਦਾਂ ਮੈਂ ਹੁਣ ਦੁਬਈ ਰਹਿੰਦਾ ਆ, ਮੈਂ ਦੁਬਈ ਅਪਾਇੰਟਮੈਂਟ ਲੈ ਸਕਦਾ ਕਿ ਮੈਨੂੰ ਪੰਜਾਬ ਜਾਣਾ ਪੈਣਾ? ਭਾਜੀ, ਦੁਬਈ ਤੋਂ ਤੁਸੀਂ ਅਪਾਇੰਟਮੈਂਟ ਲੈ ਸਕਦੇ ਆ, ਅਪਾਇੰਟਮੈਂਟ ਲੈਟਰ ਇਸ਼ੂ ਕਰਵਾ ਸਕਦੇ ਆ, ਪਰ ਜਦੋਂ ਐਮਬੈਸੀ VFS ਦੀ ਤੁਹਾਨੂੰ ਅਪਾਇੰਟਮੈਂਟ ਮਿਲ ਜਾਣੀ ਆ ਤੇ ਜਦੋਂ ਉਹ ਦਿਨ ਆਉਣਾ ਹੈਗਾ ਆ, ਉੱਥੇ ਜਾ ਕੇ ਤੁਸੀਂ ਸਬਮਿਸ਼ਨ ਜਦੋਂ ਕਰਵਾਉਣੀ ਆ, ਤੁਹਾਨੂੰ ਆਪ ਜਾਣਾ ਪੈਣਾ। ਜਿਹੜਾ ਕੈਂਡੀਡੇਟ ਹੈਗਾ ਆ ਉਹਨੂੰ ਆਪ ਜਾਣਾ ਪੈਣਾ, ਉਹਦਾ ਪਾਸਪੋਰਟ ਜਮ੍ਹਾਂ ਹੋਣਾ। ਦੁਬਈ ਦਾ ਵੀਜ਼ਾ ਤੁਹਾਨੂੰ ਕੈਂਸਲ ਕਰਵਾ ਕੇ ਆਓ ਤੇ ਇੱਥੇ ਆ ਕੇ ਆਪਣੀ ਜਿਹੜੀ ਹੈਗੀ ਫਾਈਲ ਜਮ੍ਹਾਂ ਕਰਵਾਓ।
ਰਣਦੀਪ ਬੈਂਸ, ਵੀਰ ਜੀ, ਮੇਰਾ ਬੇਟਾ ਦੇ ਸਾਲ ਵਾਲੇ ਪੇਪਰ 9:02 ਤੇ ਕਿੰਨੇ ਚਾਂਸ ਆ? ਭਾਜੀ, ਪੂਰੇ ਚਾਂਸ ਆ, 101% ਚਾਂਸ ਆ। ਵੈਰੀਫਿਕੇਸ਼ਨ ਦੇ ਵਿੱਚ ਤੁਹਾਡਾ ਮਾਲਕ ਜਿਹੜਾ ਹੈਗਾ ਆ ਉਹ ਨਾ ਫਸੇ, ਬਾਕੀ ਪੂਰੇ ਚਾਂਸ ਆ ਇਸ ਵਾਰ ਜਿਨ੍ਹਾਂ ਨੇ ਪੇਪਰ ਭਰੇ ਆ। ਸੁਖਵੀਰ ਸਿੰਘ, thank you brother, ਤੁਸੀਂ ਪੋਜ਼ਿਟਿਵ ਐਨਰਜੀ ਭੇਜਦੇ ਹੋ ਭਾਜੀ। Thank you Sukhvir ਭਾਜੀ, ਤੁਹਾਡੇ ਇਦਾਂ ਦੇ ਕਮੈਂਟਾਂ ਕਰਕੇ ਹੀ ਆਪਾਂ ਜਿਹੜੀ ਜਿੰਨਾ ਜ਼ਿਆਦਾ ਪੋਜ਼ਿਟਿਵ ਐਟਮੋਸਫੇਅਰ ਹੋ ਸਕੇ ਕਰੀਦਾ, ਕਿਉਂਕਿ ਯੂਨੀਵਰਸ ਦਾ ਇੱਕ ਲਾਅ ਆ। ਉਹ ਲਾਅ ਕੀ ਹੈਗਾ ਕਿ ਜੇ ਤੁਸੀਂ ਪੋਜ਼ਿਟਿਵ ਐਨਰਜੀ ਕ੍ਰੀਏਟ ਕਰੋਗੇ, ਪੋਜ਼ਿਟਿਵ ਐਨਰਜੀ ਦਓਗੇ, ਤਾਂ ਤੁਹਾਨੂੰ ਯੂਨੀਵਰਸ ਨੇ ਪੋਜ਼ਿਟਿਵ ਐਨਰਜੀ ਹੀ ਦੇਣੀ ਹੈ। ਸੋ ਪੋਜ਼ਿਟਿਵ ਸੋਚੋ। ਪਹਿਲਾਂ ਹੀ ਰਾਤਾਂ ਨੂੰ ਤੁਸੀਂ ਉੱਠ ਉੱਠ ਕੇ ਕਹਿਣ ਡੇ ਮੇਰਾ ਕੀ ਬਣੂਗਾ, ਮੇਰਾ ਪੇਪਰ ਆਣੇ ਹੀ ਨਹੀਂ, ਮੇਰਾ ਵੀਜ਼ਾ ਲੱਗਣਾ ਹੀ ਨਹੀਂ, ਉਹ ਫਿਰ ਰੱਬ ਨੇ ਵੀ ਉਹੀ ਬਣਾਉਣਾ ਹੈ ਨਾ। ਪੋਜ਼ਿਟਿਵ ਸੋਚੋ। ਉਸ ਤੋਂ ਬਾਅਦ ਹੈਗਾ ਜੀ ਜਸਇੰਦਰ, ਹਾਂਜੀ ਵੀਰ ਜੀ, ਮੇਰਾ ਨੂਲਾ ਔਸਤਾ ਤੇ ਡੇਟ 10 ਮਾਰਚ ਨੂੰ ਹੈ, ਮੈਨੂੰ ਹਜੇ ਅਪਾਇੰਟਮੈਂਟ ਦੀ ਡੇਟ ਨਹੀਂ ਮਿਲੀ। ਭਾਜੀ, ਅਪਾਇੰਟਮੈਂਟ ਜਦੋਂ ਚੱਕੂਗੇ ਡੇਟ ਮਿਲ ਜਾਣੀ ਹੈ। ਅਪਾਇੰਟਮੈਂਟ ਸਹੀ ਬੰਦੇ ਕੋਲ ਜਿਹੜੀ ਕਰੋ। ਤੁਹਾਨੂੰ ਟਾਈਮ ਪਹਿਲਾਂ ਵੀ ਮੈਂ ਦੱਸਿਆ, ਹਫ਼ਤੇ ਤੋਂ 10 ਦਿਨ ਦੇ ਵਿੱਚ ਵਿੱਚ ਤੁਹਾਨੂੰ ਅਪਾਇੰਟਮੈਂਟ ਮਿਲ ਜਾਣੀ ਹੈ। ਤੇ ਅਗਸਤ ਤੋਂ ਬਾਅਦ ਦੀ ਹੁਣ ਸ਼ੁਰੂ ਹੋ ਗਈ ਹੈ ਜਿੱਥੇ ਤੱਕ ਮੈਨੂੰ ਲੱਗਦਾ ਆ ਸਟਿਲ, ਪਰ ਅਪਾਇੰਟਮੈਂਟਾਂ ਹਜੇ ਬੰਦ ਆ। ਵਲੌਗਿੰਗ 311, ਸਰ 12 ਨੰਬਰ 11/1/27 ਤੇ ਕਲਿੱਕ ਹੋਏ ਨੇ, ਪ੍ਰੈਡੋਨ ਤੋਂ ਕਦੋਂ ਤੱਕ ਨਿਕਲਦੇ ਨੇ? ਸਾਰਿਆਂ ਨੂੰ ਮੈਂ ਦੱਸਿਆ ਕਿ ਅਪ੍ਰੈਲ ਦੇ ਵਿੱਚ ਨਿਕਲ ਜਾਣੇ ਆ। ਕੌਰ ਸਰਦਾਰਨੀ ਪਲਵਿੰਦਰ ਕੌਰ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਗੇ ਜੀ ਕਮੈਂਟ ਹੈਗਾ ਜੀ ਜਸ ਧਾਮੀ ਦਾ, ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਬਹੁਤ ਵਧੀਆ ਇਨਫੋਰਮੇਸ਼ਨ ਦਿੰਦੇ, ਪੋਜ਼ਿਟਿਵ ਵਾਈਬ ਹੀ ਆਂਦੀ ਵੀਡੀਓ ਦੇਖ ਕੇ। Thank you ਜੀ, ਪੋਜ਼ਿਟਿਵ ਵਾਈਬ ਹੀ ਹੋਣੀ ਚਾਹੀਦੀ ਆ, ਪੋਜ਼ਿਟਿਵ ਹੀ ਹੋਊਗਾ ਜਿਹਨੂੰ ਪੋਜ਼ਿਟਿਵ ਵਾਈਬ ਆਉਂਦੀ ਹੈ, ਹਨਾ। ਉਸ ਤੋਂ ਬਾਅਦ ਆ ਗਿਆ ਜੀ ਹਰਪ੍ਰੀਤ ਬ੍ਰਦਰ, ਮੇਰੇ ਨਾਨ ਸੀਜ਼ਨਲ ਪੇਪਰ ਭਰੇ ਸੀ 5/2/25, 9/1/35 ਸੈਕਿੰਡ ਤੇ ਕਲਿੱਕ ਹੋਏ ਆ, ਹਜੇ ਤੱਕ ਨੂਲਾ ਉਸਤਾ ਨਹੀਂ ਆਇਆ। ਭਾਜੀ, ਸਾਰਿਆਂ ਦਾ ਆ ਜਾਣਾ, ਟੈਨਸ਼ਨ ਨਾ ਲਓ, ਇਹ ਪੇਪਰ ਆਉਣ ਵਾਲੇ ਆ, ਜਲਦੀ ਤੁਹਾਡੇ ਪੇਪਰ ਜਿਹੜੇ ਹੈਗੇ ਆ ਸਾਰਿਆਂ ਨੂੰ ਮਿਲ ਜਾਣੇ ਆ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਹੀਨਾ, ਵੀਰ ਜੀ, ਮੇਰੇ ਏਜੰਟ ਨੇ ਬੋਲਿਆ ਹੈ ਕਿ ਇਟਲੀ ਜਾ ਕੇ ਕੰਮ ਤੁਸੀਂ ਲੱਭਣਾ ਐਂਡ ਰਹਿਣ ਦਾ ਵੀ ਤੁਸੀਂ ਲੱਭਣਾ, ਅਸੀਂ ਬਸ ਸੰਜੋਰਨੋ ਲੈ ਕੇ ਦੇਵਾਂਗੇ ਜਦੋਂ ਤੁਸੀਂ ਉੱਥੇ ਪਹੁੰਚੋਗੇ, ਐਂਡ ਸਾਰੇ ਪੈਸੇ ਨੂਲਾ ਔਸਤਾ ਤੋਂ ਬਾਅਦ ਹੀ ਲੈਣੇ ਆ। ਸਹੀ ਆ, ਜੇ ਤੁਹਾਡੇ ਕੋਲ ਕੋਈ ਉੱਥੇ ਕੰਟੈਕਟ ਨੰਬਰ ਹੈਗਾ ਆ, ਤੁਸੀਂ ਆਪਣਾ ਕੰਮ ਕਾਰ ਲੱਭੋ। ਮੇਨ ਗੱਲ ਫੋਕਸ ਹੀ ਪੇਪਰਾਂ ਤੇ ਰੱਖੋ ਕਿ ਪੇਪਰ ਤੁਹਾਡੇ ਲੌਕ ਹੋ ਜਾਣ। ਜਦੋਂ ਪੇਪਰ ਲੌਕ ਹੋ ਜਾਂਦੇ ਆ, ਤੁਹਾਨੂੰ ਜਿਹੜੀ ਸੰਜੋਰਨੋ ਮਿਲ ਜਾਂਦੀ ਆ, ਤੁਹਾਡੇ ਕਾਫੀ ਜ਼ਿਆਦਾ ਚਾਂਸ ਹੁੰਦੇ ਆ ਕਿ ਤੁਸੀਂ ਅੱਗੇ ਕਿਤੇ ਵੀ ਜਾ ਕੇ ਕੰਮ ਕਰ ਸਕਦੇ ਆ, ਠੀਕ ਆ। ਤੇ ਨਾਲੇ ਉਹਨੇ ਕਿਹਾ ਹੈ ਕਿ ਸਾਰੇ ਪੈਸੇ ਨੂਲਾ ਔਸਤਾ ਤੋਂ ਬਾਅਦ ਹੀ ਲੈਣੇ ਆ ਜਾਂ ਸਟੀਕਰ ਤੇ ਲੈਣੇ ਆ, ਇਹ ਦੋ ਅਲੱਗ ਚੀਜ਼ਾਂ ਆ। ਸਾਰੇ ਪੈਸੇ ਨੂਲਾ ਔਸਤੇ ਤੇ ਨਾ ਦਿਓ, ਸਟੀਕਰ ਲੱਗਣ ਤੇ ਹੀ ਦਿਓ ਪੈਸੇ। ਪਹਿਲਾਂ ਥੋੜ੍ਹੇ ਮੋਟੇ ਦੇਣੇ ਆ, ਦੇ ਦਿਓ। ਉਸ ਤੋਂ ਬਾਅਦ ਆ ਗਿਆ ਜੀ ਹਰਜੋਤ ਸਿੰਘ, ਵੀਰ ਜੀ, ਹੇਅਰ ਕਟਿੰਗ ਦਾ ਕੰਮ 'ਚ ਅਪਲਾਈ ਕਰਨਾ ਸੀ ਮੈਂ, ਕਹਿੰਦਾ MA ਦਾ ਐਕਸਪੀਰੀਅੰਸ ਸਰਟੀਫਿਕੇਟ ਲਾਉਣਾ ਜ਼ਰੂਰੀ ਆ VFS 'ਚ? ਮੇਰਾ ਕਮੈਂਟ 'ਚ ਰਿਪਲਾਈ ਕਰਿਓ। ਭਾਜੀ, ਕੋਈ ਐਕਸਪੀਰੀਅੰਸ ਲੈ ਕੁਛ ਵੀ ਨਹੀਂ ਲੱਗਣਾ ਹੈਗਾ ਐਕਸਪੀਰੀਅੰਸ ਦਾ, ਸਿਰਫ ਇੱਕ ਐਫੀਡੇਵਿਟ ਲੱਗਦਾ ਆ, ਉਹ ਵੀ ਤੰਗ ਪਰੇਸ਼ਾਨ ਕਰਕੇ ਇਹ ਲਾਉਂਦੇ ਆ। ਅਦਰਵਾਈਜ਼ ਤੁਸੀਂ ਨਾਰਮਲ ਜਾਓ ਆਪਣੀ VFS ਦੇ ਵਿੱਚ, ਜਿਹੜੇ ਵੀ ਪੇਪਰ ਆਏ ਆ ਜਮ੍ਹਾਂ ਕਰਵਾਓ। ਲਿਸਟ ਮੈਂ ਕਈ ਵਾਰੀ ਡਿਸਪਲੇ ਤੇ ਲਾਈ ਸੀਗੀ, ਇਸ ਵਾਰੀ ਫੇਰ ਮੈਂ ਲਾਉਣ ਲੱਗਾ। ਆਹ ਜਿਹੜੀ ਇਹ ਚੀਜ਼ਾਂ ਦੀ ਸਕਰੀਨਸ਼ਾਟ ਲੈ ਲਓ ਤੇ ਇਹੀ ਤੁਹਾਡੇ ਡਾਕੂਮੈਂਟ ਜਮ੍ਹਾਂ ਹੋਣੇ ਆ। ਅੰਕੁਸ਼ ਸਿੰਘ, thank you so much sir ਜੀ, thank you ਜੀ। ਕੌਰ ਸਿਮਰਨ, ਭਾਜੀ ਅਗਰ ਇਟਲੀ 'ਚ ਅਜ਼ੀਲ ਲਈ ਹੋਵੇ ਤਾਂ ਸਪੇਨ ਪੇਪਰ ਲੌਕ ਕਰਵਾ ਸਕਦੇ ਆ? ਅਜ਼ੀਲ ਜਿਹੜੀ, ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਅਜ਼ੀਲ ਹੁੰਦੀ ਕੀ ਹੈ, ਕਿ ਅਜ਼ੀਲ ਹੁੰਦੀ ਹੈ ਇੱਕ ਪੋਲੀਟੀਕਲ ਸਟੇ, ਕਿ ਆਪਣੀ ਕੰਟਰੀ ਤੋਂ, ਆਪਣੇ ਕੁਝ ਲੋਕਾਂ ਤੋਂ ਉਹਨਾਂ ਨੂੰ ਖਤਰਾ ਆ, ਤਾਂ ਕਰਕੇ ਅਜ਼ੀਲ ਲਈ ਜਾਂਦੀ ਆ। ਤੁਹਾਡਾ ਪਾਸਪੋਰਟ ਲੈ ਲਿਆ ਹੁੰਦਾ ਆ। ਜਦੋਂ ਤੁਹਾਡੇ ਕੋਲ ਪਾਸਪੋਰਟ ਨਹੀਂ ਹੈਗਾ ਤਾਂ ਤੁਸੀਂ ਮੇਰੇ ਹਿਸਾਬ ਦੇ ਨਾਲ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਕੇ ਉਹਨੂੰ ਪੇਪਰ ਜਿਹੜੇ ਹੈਗੇ ਫਿਲ ਨਹੀਂ ਕਰ ਸਕਦੇ ਹੈਗੇ, ਮੈਨੂੰ ਜਿੱਥੇ ਤੱਕ ਲੱਗਦਾ ਹੈਗਾ। ਬਾਕੀ ਇਹ ਮੈਂ ਕਨਫਰਮ ਕਰਕੇ ਕਿਸੇ ਵੀਡੀਓ ਦੇ ਵਿੱਚ ਜ਼ਰੂਰ ਪਾਊਂਗਾ, ਠੀਕ। ਉਸ ਤੋਂ ਬਾਅਦ ਆ ਗਿਆ ਜੀ, ਵੀਰ ਜੀ ਮੇਰੇ 9 ਮੰਥ ਵਾਲੇ ਪੇਪਰ ਸੀ, ਹਜੇ ਤੱਕ ਨਹੀਂ ਨੂਲਾ ਉਸਤਾ ਆਇਆ, ਏਜੰਟ ਨੇ ਸਲਿੱਪ ਨਹੀਂ ਦਿੱਤੀ। ਸਲਿੱਪ ਘੱਟੋ ਘੱਟ 80 ਤੋਂ 90% ਲੋਕਾਂ ਦੀ ਨਹੀਂ ਮਿਲੀ ਮਹਾਰਾਜ। ਕੋਈ ਵੀ ਟੈਨਸ਼ਨ ਨਾ ਲਓ, ਜੇ ਸਲਿੱਪ ਨਹੀਂ ਮਿਲੀ ਤਾਂ ਤੁਹਾਡੇ ਪੇਪਰ ਨਹੀਂ ਭਰੇ। ਏਜੰਟਾਂ ਨੂੰ ਜ਼ਿਆਦਾ ਇਹਦਾ ਨੁਕਸਾਨ ਹੋਣਾ ਆ, ਕਿਉਂਕਿ ਪੇਪਰ ਭਰਾਈ ਦੇ ਪੈਸੇ ਲੱਗਦੇ ਆ। ਤੁਸੀਂ ਤਾਂ ਹੁਣ ਕਿਸੇ ਨੇ 50,000 ਦਿੱਤਾ ਹੋਣਾ, ਕਿਸੇ ਨੇ ਕੁਛ ਵੀ ਨਹੀਂ ਦਿੱਤਾ ਹੋਣਾ, ਪਰ ਏਜੰਟਾਂ ਨੂੰ ਉਦੋਂ ਹੀ ਫਾਇਦਾ ਹੋਣਾ ਹੈ ਜਦੋਂ ਤੁਹਾਡੇ ਪੇਪਰ ਆਊਗੇ। So don't worry about that. Deepak Saini, ਵੀਰ ਜੀ ਮੇਰੇ ਪੇਪਰ 9 ਮੰਥ ਵਾਲੇ ਆ, 9 ਵੱਜ ਕੇ 1 ਮਿੰਟ ਤੇ, ਕਬ ਤੱਕ ਨਿਕਲेंगे? ਅਪ੍ਰੈਲ ਤੱਕ, ਜਿੱਦਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ, ਨਿਕਲ ਸਕਦੇ ਆ। ਮਨਜੀਤ ਸਿੰਘ, ਭਾਜੀ ਮੇਲ ਨਹੀਂ ਆਈ ਮਾਲਕ ਕੋਲ, 18 ਦਿਨ ਹੋ ਗਏ, ਕੀ ਕਾਰਨ ਹੋ ਸਕਦਾ? ਮਾਲਕ ਕੋਲ ਮੇਲ ਆ ਜਾਣੀ ਚਾਹੀਦੀ ਆ। ਇੱਕ ਚੀਜ਼ ਹੋਰ ਵੀ ਆ, ਵਿੱਚ ਛੁੱਟੀਆਂ ਵੀ ਕਾਫੀ ਜ਼ਿਆਦਾ ਚੱਲਦੀਆਂ ਪਈਆਂ, ਜਲਦੀ ਤੁਹਾਡੀ ਉਹਦੇ ਕੋਲ ਪਹੁੰਚ ਜਾਣੀ ਹੈ। ਕਈ ਵਾਰੀ ਪਹਿਲਾਂ ਤਾਂ ਦੂਜੇ ਤੀਜੇ ਦਿਨ ਭੇਜ ਦਿੰਦੇ ਸੀਗੇ, ਹੁਣ 20-25 ਦਿਨ ਲਾ ਦਿੰਦੇ ਆ। ਠੀਕ ਹੈ ਜੀ। ਸਿੱਧੂ ਮੂਸੇ ਵਾਲਾ ਜੀ, ਸਿੱਧੂ ਮੂਸੇ ਵਾਲਾ, ਭਾਜੀ ਤੁਹਾਡੀ ਵੀਡੀਓ ਦੇਖ ਕੇ ਦਿਲ ਖੁਸ਼ ਹੋ ਜਾਂਦਾ ਆ। ਇਹ ਜਿੱਦਾਂ ਦੀਆਂ ਤੁਹਾਡੀ ਵੀਡੀਓ ਦੇਖਣ ਲੱਗਾ ਆ, ਹੁਣ ਲੱਗ ਰਿਹਾ ਕਿ ਸੱਚੀ ਚੈਨਲ ਨੂੰ ਸਬਸਕ੍ਰਾਈਬ ਕੀਤਾ ਆ। ਠੀਕ ਆ ਮਹਾਰਾਜ, ਸਤਿ ਸ੍ਰੀ ਅਕਾਲ ਆ ਤਾਂ ਤੁਹਾਨੂੰ ਸਿੱਧੂ ਮੂਸੇ ਵਾਲਾ ਜੀ, ਤੇ thank you so ਮੱਚ ਤੁਹਾਡਾ ਪਿਆਰ ਦੇਣ ਲਈ। ਹਰੀਸ਼ ਸਿੰਘ, ਅੱਜ 4 ਅਪ੍ਰੈਲ ਨੂੰ ਨਵਾਂ ਲਾ ਪਾਸ ਹੋਇਆ ਡਿਪੋਰਟ ਲਈ। ਸਿੰਪਲ ਜਿਹੀ ਗੱਲ ਦੱਸਦਾ, ਜਿੱਥੇ ਦੇਖੋ ਜਿੱਥੇ ਨੈਗੇਟਿਵਿਟੀ ਹੈਗੀ ਉੱਥੇ ਹੈਗੀ ਆ ਭਾਈ। 2500 ਬੰਦਾ ਜਿਹੜਾ ਹੈਗਾ ਲਿਸਟ ਵਿੱਚ ਇਹਨਾਂ ਨੇ ਜਾਰੀ ਕੀਤਾ ਆ, ਮਤਲਬ ਸਮਝ ਲਓ ਕਿ ਉਹ ਡਿਪੋਰਟ ਹੋਣੇ ਹੀ ਹੋਣੇ ਆ। 2500 ਬੰਦਾ ਸਮਝ ਲਓ ਕਿ ਉਹਨਾਂ ਦੀ ਹੱਥ ਲੱਗ ਗਿਆ ਆ, ਉਹਨਾਂ ਨੇ ਡਿਪੋਰਟ ਕਰਨਾ। ਜਿਨ੍ਹਾਂ ਕੋਲ ਇਲੀਗਲ ਪੇਪਰ ਜਾਂ ਜਿਨ੍ਹਾਂ ਨੇ ਡੋਂਕੀ ਲਾਈ ਸੀ, ਉਹ ਬੰਦਿਆਂ ਦੀ ਗੱਲ ਕਰਦੇ ਪਏ ਆਪਾਂ, ਠੀਕ ਆ। ਜਿਨ੍ਹਾਂ ਦੀ ਸਜੋਰਨੋ ਕਿੱਟਾਂ ਜਮ੍ਹਾਂ ਨਹੀਂ ਹੋਈਆਂ, ਉਹਨਾਂ ਬੰਦਿਆਂ ਨੂੰ ਥੋੜ੍ਹਾ ਖਤਰਾ ਆ, ਥੋੜ੍ਹਾ ਬਚ ਕੇ ਰਹੋ। ਬਾਕੀ ਇਹ ਚੀਜ਼ ਤਾਂ ਹੈ ਕਿ ਜਿਹੜੀ ਚੀਜ਼ ਤੋਂ ਬਚਣਾ ਚਾਹੀਦਾ, ਉਹ ਬਚਣਾ ਚਾਹੀਦਾ। ਸਵਿੰਦਰ ਕੌਰ, ਭਾਜੀ ਫੈਮਿਲੀ ਰੀਯੂਨੀਅਨ ਅਪਾਇੰਟਮੈਂਟ ਕਦੋਂ ਓਪਨ ਹੋਊਗੀਆਂ? ਜਦੋਂ ਨਾ ਤੁਸੀਂ ਫੈਮਿਲੀ ਰੀਯੂਨੀਅਨ ਅਪਾਇੰਟਮੈਂਟ ਲਿਖਦੇ ਆ, ਥੱਲੇ ਉਹਦੀ ਕੈਟਾਗਰੀ ਜ਼ਰੂਰ ਦੱਸਿਆ ਕਰੋ, ਜਾਂ ਨੰਬਰ ਦਿੱਤਾ ਹੋਇਆ ਆ ਇਹਦੇ ਤੇ ਆਪਣੇ ਡਾਕੂਮੈਂਟ ਜਾਂ ਵਾਇਸ ਰਿਕਾਰਡ ਕਰਕੇ ਭੇਜਿਆ ਕਰੋ, ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿਹੜੀ ਫੈਮਿਲੀ ਰੀਯੂਨੀਅਨ। ਫੈਮਿਲੀ ਰੀਯੂਨੀਅਨ ਵੀ ਬਹੁਤ ਸਾਰੀਆਂ ਕੈਟਾਗਰੀਆਂ ਅੱਗੇ ਹੈ ਨਾ। ਸੋ ਕਈ ਤਰ੍ਹਾਂ ਦੀ ਓਪਨ ਰਹਿੰਦੀ ਹੈ, ਕਈ ਤਰ੍ਹਾਂ ਦੀ ਓਪਨ ਨਹੀਂ ਰਹਿੰਦੀਆਂ, ਹੈ ਨਾ। ਤੁਹਾਡੀ ਕਿਹੜੀ ਕੈਟਾਗਰੀ ਆ, ਉਹਨੂੰ ਮੈਂਸ਼ਨ ਜ਼ਰੂਰ ਕਰੋ ਥੱਲੇ।
Gopi Singh, <coughs> thanks brother, thank you ਭਾਜੀ। ਦਮਨ ਢਿੱਲੋਂ, ਵੀਰੇ ਵੈਰੀਫਾਈਡ ਹੋ ਗਏ ਡਾਕੂਮੈਂਟ ਮੇਰੇ VFS global ਚ, ਬਟ ਮੈਨੂੰ ਹਜੇ ਤੱਕ ਅਪਾਇੰਟਮੈਂਟ ਲੈਟਰ ਨਹੀਂ ਆਈ। ਵੈਰੀਫਾਈਡ ਤੋਂ ਬਾਅਦ ਇੱਕ ਪੇਮੈਂਟ ਲਿੰਕ ਆਣਾ ਆ, ਜਿਹੜਾ ਉਹ ਪੇਮੈਂਟ ਲਿੰਕ ਹੈਗਾ ਆ, ਉਹ ਤੁਹਾਡੀ ਲੌਗਇਨ ID ਦੇ ਉੱਤੇ ਆਣਾ ਆ ਤੇ ਉਹ ਲੌਗਇਨ ID ਤੇ ਜਦੋਂ ਤੁਸੀਂ ਪੇ ਕਰ ਦੇਣਾ ਆ, ਨਾਲ ਦੀ ਨਾਲ ਤੁਹਾਡੀ ਅਪਾਇੰਟਮੈਂਟ ਜਿਹੜੀ ਹੈਗੀ ਆ ਜਾਣੀ ਆ। ਪਰ ਇਹਨੂੰ ਹਫ਼ਤੇ ਤੋਂ ਲੈ ਕੇ 10 ਦਿਨ ਲੱਗਦੇ ਆ ਤੇ ਜੇ ਇਹ ਮਿਸ ਹੋ ਗਿਆ ਪੇਮੈਂਟ, ਜੇ ਤੁਸੀਂ ਨਹੀਂ ਕੀਤੀ 72 ਘੰਟੇ ਜਦੋਂ ਉਹਨਾਂ ਨੇ ਸ਼ੋਅ ਹੋ ਗਈ ਤੁਹਾਡੇ ਉਹਦੀ ਲੌਗਇਨ ID ਦੇ ਉੱਤੇ, ਤਾਂ ਤੁਹਾਡੀ ਅਪਾਇੰਟਮੈਂਟ ਕੈਂਸਲ ਹੋ ਜਾਣੀ ਹੈ। ਮਿਸਟਰ ਮਿਸਿਸ ਮਹਿਰਾ, ਭਾਜੀ ਮੈਡੀਕਲ ਇੰਸ਼ੋਰੈਂਸ ਲੱਗਦੀ ਜਾਂ ਟਰੈਵਲ ਇੰਸ਼ੋਰੈਂਸ? ਭਾਜੀ ਟਰੈਵਲ ਇੰਸ਼ੋਰੈਂਸ ਲੱਗਦੀ ਆ, ਠੀਕ ਆ ਜੀ, ਜਿਹੜੀ ਕਿ 2, 3, 4, 5, 6 ਹਜ਼ਾਰ ਦੀ ਜਿਹੜੀ ਇੰਡੀਆ ਦੇ ਰੁਪਏ ਦੇ ਹਿਸਾਬ ਨਾਲ ਲੱਗਦੀ ਆ। 90 ਦਿਨਾਂ ਦੀ ਜਿਹੜੀ ਹੈਗੀ ਮਿਨੀਮਮ ਹੋਣੀ ਚਾਹੀਦੀ ਇਹ। ਹਰੀਸ਼ ਕੁਮਾਰੀ, ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਅਸੀਂ ਏਜੰਟ ਕੋਲ ਨੂਲਾ ਉਸਤਾ ਭੇਜਿਆ ਸੀ 21 ਮਾਰਚ ਨੂੰ 9 ਮੰਥ ਵਾਲੇ ਪੇਪਰ ਦਾ, ਹਜੇ ਤੱਕ ਉਹਨਾਂ ਨੇ ਸਾਡੀ ਅਪਾਇੰਟਮੈਂਟ ਬੁੱਕ ਨਹੀਂ ਕੀਤੀ। ਉਹ ਕਹਿ ਰਹੇ ਨੇ ਕਿ ਪੇਮੈਂਟ ਅਵੇਟਡ ਆ ਰਿਹਾ। ਭਾਜੀ ਪਲੀਜ਼ ਦੱਸਿਓ ਕੀ ਗੱਲ ਹੋ ਸਕਦੀ ਆ। ਹਰੀਸ਼ ਕੁਮਾਰੀ, ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ। ਜੇ ਤਾਂ ਬੰਦੇ ਨੇ ਤੁਹਾਡੇ ਪੇਪਰ ਸਹੀ ਤਰੀਕੇ ਨਾਲ ਭਰੇ ਹੋਏ, ਠੀਕ ਹੈ, ਅਪਾਇੰਟਮੈਂਟ ਤੁਹਾਡੀ ਇਸ ਟਾਈਮ ਤੁਹਾਨੂੰ ਮਿਲ ਜਾਣੀ ਚਾਹੀਦੀ ਸੀਗੀ। ਜੇ ਹਜੇ ਵੀ ਅਵੇਟਡ ਆ ਰਿਹਾ ਹੈਗਾ ਆ, ਇਹਦਾ ਮਤਲਬ ਗਲਤ ਨਾ ਭਰ ਦਿੱਤੀ ਹੋਵੇ। ਉਸ ਬੰਦੇ ਨੂੰ ਸਖਤੀ ਦੇ ਨਾਲ ਹੁਣ ਹੁਣ ਪੁੱਛ ਲਓ, ਨਹੀਂ ਤਾਂ ਤੁਹਾਡਾ ਲੇਟ ਹੋ ਜਾਣਾ ਕੰਮ, ਠੀਕ ਆ। ਬਾਕੀ ਤੁਹਾਡੀ ਅਪਾਇੰਟਮੈਂਟ ਆ ਜਾਣੀ ਚਾਹੀਦੀ ਸੀਗੀ। ਨਰੇਸ਼ ਕੁਮਾਰ, ਭਾਜੀ 3 ਦਿਨ ਪਹਿਲਾਂ ਅਪਾਇੰਟਮੈਂਟ ਵਾਸਤੇ ਪਾਸਪੋਰਟ ਸੈਂਡ ਕੀਤਾ ਸੀ ਮੈਂ, ਜੇ ਬੰਦ ਹੋਣ ਤੋਂ ਪਹਿਲਾਂ ਰੈਫਰ ਨੰਬਰ ਮਿਲ ਗਿਆ ਤਾਂ ਅਪਾਇੰਟਮੈਂਟ ਮਿਲ ਜਾਊਗੀ? ਬਿਲਕੁਲ ਜੀ, ਜਿਹਨੂੰ ਰੈਫਰੈਂਸ ਨੰਬਰ ਮਿਲ ਗਿਆ ਉਹਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਉਸ ਤੋਂ ਬਾਅਦ ਹੈਗਾ ਜੀ ਜਗਰੂਪ ਕੌਰ, ਸਤਿ ਸ਼੍ਰੀ ਅਕਾਲ। ਅਮਨਦੀਪ ਸਿੰਘ, ਭਾਜੀ thanks ਤੁਹਾਡਾ ਹੌਸਲਾ ਦੇਣ ਲਈ, ਸਹੀ ਇਨਫੋਰਮੇਸ਼ਨ ਦਿੰਦੇ ਹੋ। ਅੱਜ ਪਾਸਪੋਰਟ ਮਿਲ ਗਿਆ ਵੀਜ਼ਾ ਲਾ ਕੇ। ਲਓ ਜੀ ਅਮਨਦੀਪ ਸਿੰਘ ਜੀ, ਮੁਬਾਰਕਾਂ ਬਹੁਤ ਬਹੁਤ। ਜਿੱਦਣ ਤੁਹਾਨੂੰ ਮੈਂ ਕਿਹਾ ਸੀ ਉਦਣ ਹੀ ਤੁਹਾਡਾ ਪਾਸਪੋਰਟ ਤੁਹਾਨੂੰ ਮਿਲਿਆ ਆ। ਸੋ ਪ੍ਰੈਡਿਕਸ਼ਨ ਹੀ ਅਸੀਂ ਕਰ ਸਕਦੇ ਹਾਂ, ਐਸਟੀਮੇਟਡ ਆਈਡੀਆ ਦੇ ਸਕਦੇ ਹਾਂ। ਜਦੋਂ ਆਈਡੀਆ ਬਿਲਕੁਲ ਸਹੀ ਹੋ ਜਾਂਦਾ ਆ, ਸਾਨੂੰ ਵੀ ਖੁਸ਼ੀ ਹੁੰਦੀ ਹੈ, ਤੁਹਾਨੂੰ ਵੀ ਖੁਸ਼ੀ ਹੁੰਦੀ ਹੈ। ਬਲਜਿੰਦਰ ਸਿੰਘ ਜੀ ਕਹਿ ਰਹੇ ਆ ਕਿ ਸਰਕਸ ਵਾਲੇ ਪੇਪਰਾਂ ਦੀ ਅਪਾਇੰਟਮੈਂਟ ਕਦੋਂ ਮਿਲੂਗੀ? ਸਰਕਸ ਵਾਲੇ ਪੇਪਰਾਂ ਦੀ ਭਾਜੀ ਅਪਾਇੰਟਮੈਂਟ ਵੈਸੇ ਤਾਂ ਨਹੀਂ ਮਿਲਦੀ ਹੈਗੀ ਜਲਦੀ, ਪਰ ਜੇ ਤੁਹਾਡਾ ਕੋਈ ਜੈਕ ਜੁੱਕ ਹੈਗਾ ਜਾਂ ਬਲੈਕ ਚ ਲੈ ਲਓ, ਸਾਨੂੰ ਸਿੱਧੀ ਤੇ ਸੱਚੀ ਸਲਾਹ ਦਊਂਗਾ। ਅਦਰਵਾਈਜ਼ ਹਜੇ ਤੱਕ ਇਹਨਾਂ ਦਾ ਖੁੱਲਣ ਦੀ ਕੋਈ ਚਾਂਸ ਨਹੀਂ ਜ਼ਿਆਦਾ ਹੈ ਨਹੀਂਗੇ। ਜ਼ਮੀਂਦਾਰ, ਭਾਜੀ परमानेंट वालों में टाइम का कोई ਰੌਲਾ क्या है? ਇਸ ਵਾਰੀ ਕੋਈ ਰੌਲਾ ਰੱਪਾ ਨਹੀਂ ਹੈਗਾ, ਟੈਨਸ਼ਨ ਨਾ ਲਓ। ਜਸਕਰਨ ਸਿੰਘ, ਹੈਲੋ ਵੀਰ ਜੀ। ਲਵ ਵੜੈਚ, ਭਾਜੀ ਮੇਰੇ ਪੇਪਰ ਇੱਕ ਸਾਲ ਵਾਲੇ 2024 ਚ ਭਰੇ ਸੀ, ਟਾਈਮ 9:50 ਵੀ ਨਿਕਲ ਜਾਣਗੇ? ਨਿਕਲਣਗੇ ਜੀ ਸਾਰੇ, ਟੈਨਸ਼ਨ ਨਾ ਲਓ। ਉਸ ਤੋਂ ਬਾਅਦ ਆ ਗਿਆ ਜੋਤੀ ਸਿੰਘ, ਨਾਪੋਲੀ ਟਾਈਮ 11:01। ਹਾਂਜੀ, ਨਪੋਲੀ ਵੈਸੇ 11 ਵਜੇ ਹੀ ਭਰਨੇ ਸ਼ਾਇਦ ਸ਼ੁਰੂ ਹੋਏ ਸੀਗੇ, ਸੋ ਤੁਹਾਡਾ ਟਾਈਮ ਵਧੀਆ, ਮਿਲ ਜਾਣੇ ਤੁਹਾਨੂੰ ਵੀ ਪੇਪਰ। ਅਮਿਤ ਸਲਾਰੀਆ, ਹੈਲੋ ਵੀਰ ਜੀ, ਨੂਲਾ ਉਸਤਾ ਕਿੰਨਾ ਪੇਜ ਦਾ ਹੁੰਦਾ ਬਾਈ? ਮੇਰਾ ਭਰਾ ਇੱਕ ਪੇਜ ਦਾ ਹੀ ਬਣਦਾ ਬੋਲਦਾ ਆ, ਦੋ ਪੇਜ ਦਾ ਹੁੰਦਾ 2025 ਵਾਲੇ ਪੇਪਰ। ਭਾਈ 9 ਮਹੀਨੇ ਵਾਲਾ ਨੂਲਾ ਉਸਤਾ ਜਿਹੜਾ ਹੈਗਾ ਨਾ, ਉਹ ਇੱਕ ਪੇਜ ਦਾ ਹੁੰਦਾ। B 2020 construction line ਵਾਲੇ ਉਹ ਦੋ ਪੇਜ ਦੇ ਹੁੰਦੇ, ਠੀਕ ਹੈ ਜੀ।
ਜਸਇੰਦਰ, ਹੈਲੋ, ਹਾਂਜੀ ਹੈਲੋ ਜੀ। ਜਰਮਨਪ੍ਰੀਤ ਕੌਰ, ਭਾਜੀ ਮੈਂ ਤੇ ਮੇਰੀ ਵਾਈਫ ਦੋਨਾਂ ਨੇ ਪੇਪਰ ਫਿਲ ਕੀਤੇ ਸੀ ਸੇਮ ਟਾਈਮਿੰਗ 11:27 ਸੈਕਿੰਡ ਤੇ। ਮੇਰੀ ਵਾਈਫ ਦੇ ਪੇਪਰ ਆ ਗਏ ਬਟ ਮੇਰੇ ਨਹੀਂ ਆਏ, ਕੀ ਰੀਜ਼ਨ ਹੋ ਸਕਦਾ? ਭਾਈ ਤੁਹਾਡੇ ਵੀ ਆ ਜਾਣੇ ਆ, ਤੁਹਾਡੇ ਵੀ ਆ ਜਾਣੇ ਆ, ਟੈਨਸ਼ਨ ਨਾ ਲਓ। ਸੋ ਇਹ ਸਾਰੇ ਕਮੈਂਟਾਂ ਦੇ ਜਵਾਬ ਸੀਗੇ। ਬਾਕੀ ਤੁਹਾਡਾ ਵੀ ਕੋਈ ਸਵਾਲ ਜਵਾਬ ਹੋਇਆ ਤਾਂ ਤੁਸੀਂ ਪੁੱਛ ਸਕਦੇ ਆ। ਇੰਸਟਾਗ੍ਰਾਮ ਦੇ ਉੱਤੇ ਜਿਹੜਾ ਆਪਣਾ ਪੇਜ ਹੈਗਾ ਉਹਨੂੰ ਫੋਲੋ ਕਰ ਲਓ, ਕਮੈਂਟ ਕਰ ਦਿਓ, ਉਸੇ ਵੇਲੇ ਤੁਹਾਡਾ ਜਵਾਬ ਆ ਜਾਊਗਾ, ਜਾਂ ਤੁਸੀਂ ਉੱਤੇ ਮੈਸੇਜ ਕਰ ਸਕਦੇ ਆ। ਠੀਕ ਹੈ ਜੀ। ਸੋ ਥੋੜ੍ਹੀ ਜਿਹੀ ਅੱਜ ਸਿਹਤ ਵੀ ਢਿੱਲੀ ਸੀਗੀ ਤੇ ਪਰ ਮੈਂ ਫਿਰ ਵੀ ਸੋਚਿਆ ਕਿ ਵੀਡੀਓ ਬਣਾਉਣੀ ਜ਼ਰੂਰੀ ਹੈ, ਤੇ ਜਿੰਨਾ ਮੈਨੂੰ ਵੀ ਥੋੜ੍ਹਾ ਜਿਹਾ ਫੀਲ ਹੁੰਦਾ ਕਿ ਯਾਰ ਮੈਂ ਤੁਹਾਡੇ ਨਾਲ ਜੁੜਿਆ ਰਵਾਂ, ਤੇ ਤੁਸੀਂ ਵੀ ਜੁੜੇ ਰਹੋ, ਵੱਧ ਤੋਂ ਵੱਧ ਬੰਦੇ ਜੁੜੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਮੈਨੂੰ ਲੱਗਦਾ ਮੈਂ ਪਹਿਲੀ ਵਾਰੀ ਕਿਹਾ ਕਿ ਸਬਸਕ੍ਰਾਈਬ ਕਰ ਲਓ, ਤੇ ਜਿੰਨੇ ਜਨਤਾ ਜ਼ਿਆਦਾ ਹੋ ਜਾਊਗੀ ਫਿਰ ਦਿਨ ਦੀਆਂ ਦੋ ਵੀਡੀਓ ਵੀ ਪਾਇਆ ਕਰਾਂਗੇ। ਓਕੇ ਜੀ, ਬਾਏ ਬਾਏ, ਟੇਕ ਕੇਅਰ, ਤੇ ਹੋਪ ਸਾਰਿਆਂ ਦੇ ਵੀਜ਼ੇ ਆਉਣ ਤੇ ਇਟਲੀ ਜਾਣ।